ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਵੀਰ ਮਨਦੀਪ ਸਿੰਘ ਸਮਰਾ ਦੇ ਘਰੋਂ ਕਵਰ ਕਰਦੇ ਪਏ। ਸਮਰਾ ਡੇਅਰੀ ਫਾਰਮ ਬਰੀਡ ਤੇ ਕੰਮ ਆ ਤੇ ਪਲੱਸ ਨਾਲ ਵਪਾਰ ਦਾ ਕੰਮ ਆ, ਤੇ ਆਉਂਦੇ ਟੌਪ ਕਲਾਸ ਨਗੀਨੇ ਨਾਲ ਸੋ ਕੁਆਲਿਟੀ ਮੇਲੇ ਵਗੈਰਾ ਜਾਣ ਦਾ ਵੀ ਬਹੁਤ ਵੀਰ ਸ਼ੌਂਕ ਰੱਖਦਾ ਤੇ ਚੰਗੀਆਂ ਨਿਰਖ ਪਰਖ ਕੇ ਹਰਿਆਣੇ ਦੇ ਵਿੱਚੋਂ ਵੀ ਮਾਲ ਖਰੀਦ ਕੇ ਲਿਆਉਂਦਾ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਤੋਕੜ ਗੱਭਣ ਤੇ ਇੱਕ ਮਹੀਨੇ ਖੰਡ ਦੀ ਉੱਪਰ ਦੀ ਸੂਈ ਵੀ ਝੋਟੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਮਨਦੀਪ ਸਿੰਘ ਬਾਈ, ਪਿੰਡ ਬਜੀਤ ਕੇ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ।
ਤੇ ਮੋਬਾਈਲ ਨੰਬਰ ਜੀ ਆਪਣਾ।
90417 41472 ਵੀਰੇ।
90417 41472।
41472 ਬਾਈ। ਹਾਂਜੀ ਬਾਈ।
ਅੱਜ ਆਪਾਂ ਦਿਖਾਵਾਂਗੇ ਦੋ ਝੋਟੀਆਂ ਹਨਾ?
ਹਾਂਜੀ ਪ੍ਰਿਤਪਾਲ, ਦੋ ਆ ਬਾਈ ਆਪਣੇ ਕੋਲ ਅੱਜ।
ਠੀਕ ਆ, ਪਹਿਲਾ ਨੰਬਰ ਜਿਹੜੀ ਝੋਟੀ ਦੇਖਦੇ ਆ, ਕਿਹੜਾ ਸੂਆ ਸੂਈ ਹੋਈ ਹੈ ਜੀ?
ਹਾਂਜੀ ਵੀਰੇ। ਇਹ ਪ੍ਰਿਤਪਾਲ ਬਾਈ ਪਲੂਣ ਸੂਈ ਆ, ਪਹਿਲੇ ਸੂਏ।
ਠੀਕ ਹੈ।
ਇਹਨੂੰ ਅੱਜ ਸੂਈ ਨੂੰ ਤਕਰੀਬਨ 1 ਮਹੀਨਾ 5 ਦਿਨ ਹੋ ਗਏ।
ਆ ਇਹਦੇ ਪਿੱਛੇ ਬੱਚਾ ਹਨਾ?
ਫੀਮੇਲ ਕਾਫ ਹੈ ਜੀ ਬਾਈ ਆ।
ਕੱਟੀ ਹੈ ਜਾਂ ਜੈਡ ਬਲੈਕ ਹਨਾ?
ਹਾਂ, ਇਹ ਝੋਟੀ ਵੀ ਜੈਡ ਬਲੈਕ ਹੀ ਆ ਬਾਈ।
ਠੀਕ ਆ, ਝੋਟੀ ਦੇ ਵਾਲ ਸਿਰਫ ਦੋ ਕਾਲੀ ਹੋਈ ਸਾਰੀ ਹਨਾ?
ਦੋ ਚਾਰ ਹੋਣਗੇ ਬਾਈ, ਤਕਰੀਬਨ ਜੈਡ ਬਲੈਕ ਹੀ ਆ ਪ੍ਰਿਤਪਾਲ ਵੀਰੇ।
ਠੀਕ ਹੈ, ਮਹੀਨੇ ਤੋਂ ਉੱਪਰ ਦੀ ਸੂਈ ਵੀ ਹੈ।
ਹਾਂ, 1 ਮਹੀਨਾ 5 ਦਿਨ ਹੋ ਗਏ ਵੀਰੇ ਇਹਨੂੰ ਸੂਈ ਨੂੰ।
ਦੁੱਧ ਹੁਣ ਕਿੰਨਾ? ਠੀਕ ਹੈ।
ਤੇ ਦੁੱਧ ਹੈਗਾ ਸੀ 14-15 ਕਿਲੋ, ਮਿਣ ਕੇ ਲਿਆਂਦੀ ਸੀ ਆਪਾਂ ਉਧਰੋਂ ਬਾਈ, ਹਰਿਆਣੇ ਚੋਂ ਹੀ ਲੈ ਕੇ ਆਏ ਦੋਨੇ ਝੋਟੀਆਂ ਇਹ।
ਹਰਿਆਣੇ 'ਚੋਂ। ਠੀਕ ਹੈ।
ਹੁਣ ਇੱਕ ਤਾਂ ਇਹ ਡੋਕੇ ਕਰਨ ਲੱਗੀ ਕੱਲ ਦੀ ਪਰਸੋਂ ਦੀ, ਹੀਟ ਚੱਲ ਹੁਣ ਇਹ।
ਹੀਟ ਚ ਆਉਣ ਲੱਗ ਗਈ।
ਹਾਂਜੀ ਹਾਂ, ਅੱਜ ਸੁਬਾਹ ਇਹਦੀਆਂ ਥੋੜੀਆਂ ਥੋੜੀਆਂ ਤਾਰਾਂ ਹੈਗੀਆਂ ਸੀ, ਕਰਦੀ ਸੀ ਥੋੜੀ ਥੋੜੀ ਤਾਰਾਂ।
ਠੀਕ ਹੈ। ਠੀਕ ਹੈ।
ਮੰਨ ਲਓ ਹੁਣ 12 ਤੋਂ 13 ਦੇ ਵਿਚਾਲੇ ਆ ਦੁੱਧ।
12 ਲੀਟਰ ਤੋਂ ਬਾਹਰ ਆ।
ਹਾਂ, 13 ਦੇ ਵਿੱਚ ਵੀ ਹੈਗਾ ਜੀ।
ਠੀਕ ਹੈ, ਭਾਵ ਯਾਰ ਕੀ ਰਹੂ ਇਹਦਾ?
ਵੀਰੇ ਦਾ ਫਿਕਸ ਜੀ ਰੇਟ ਕਰਾਂਗੇ ਆਪਾਂ ਦੋਨਾਂ ਦੇ, ਪ੍ਰਾਈਸ ਜਾਣੀ ਦੀ ਵੀ ਦੇਣ ਲੈਣ ਵਾਲੀ ਕਰਾਂਗੇ, ਜ਼ਿਆਦਾ ਨਹੀਂ।
ਇਹਦਾ ਕੀ ਭਾਅ ਰੱਖਿਆ ਜੀ?
ਇਹ ਜੈਸ ਨੂੰ ਪ੍ਰਾਈਸ ਇਹਦਾ 1.5 ਲੱਖ, 1,45,000 ਦੀ ਦੇਣੀ ਹੈ ਵੀਰੇ, ਜੈਸ ਨੂੰ ਹੀ ਹੈ ਜੀ।
1,45,000 ਦੀ, 12 ਲੀਟਰ ਤੋਂ ਬਾਹਰ ਦੁੱਧ ਹਾਜ਼ਰ ਆ।
ਹਾਂਜੀ ਵੀਰੇ, 13 ਹੋ ਸਕਦਾ, 12.5 ਹੋ ਸਕਦਾ। ਦੇਖੋ ਕੱਟੀ ਨੂੰ ਪਿਆ ਕੇ ਆਪਾਂ 10 ਤੋਂ 11 ਦੇ ਵਿਚਾਲੇ ਚੋ ਲੈਨੇ।
ਦੰਦੋ ਹੋ ਚੌਕੀ ਲਗਭਗ
ਚੌਕੀ ਨਹੀਂ, ਇਹ ਦੰਦ ਨਹੀਂ ਦੇਖੇ ਵੀਰੇ, ਚੌਕੀ ਹੋਵੇ ਸਿੱਕੀ ਹੋਵੇ
ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ।
ਵੀਰੇ। ਇੱਕ ਨੰਬਰ ਆ, ਇੱਕ ਨੰਬਰ, ਬਹੁਤ ਹੀ ਸੌਫਟ ਚਵਾਈ ਹੈ।
ਤੋਰੀ ਬਾਹਰ ਨੂੰ। ਸੋ ਬਰੋ ਮੂੰਹ ਮੱਥਾ ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਬਹੁਤ ਵੱਡੀ ਝੋਟੀ ਆ ਤੇ ਥਣ ਥੁਣ ਦੇਖੋ, ਹਵਾਨੇ ਤੇ ਨਾੜਾ ਵਗੈਰਾ ਦੇਖੋ, ਜਮਾ ਕਿਆ ਬਾਤਾਂ, ਭਾਰਤ ਦਾ ਨਕਸ਼ਾ ਬਣਿਆ ਪਿਆ।
ਅੱਗੇ ਨੂੰ ਲੈ
ਤੇ ਜਿੰਦ ਜਾਨ ਚੌੜੀ ਤੇ ਜਿੰਨੀ ਵੀ ਹੈਗੀ ਬਰੀਕਿਆਂ ਦੇ ਵਿੱਚ ਆ, ਪਤਲੀ ਝੋਟੀ ਆ ਜਮਾ ਤੇ ਟੇਲ ਬਲੈਕ ਆ, ਪਿੱਛੇ ਬੱਚਾ ਵੀ ਬਲੈਕ ਆ ਤੇ ਬਾਕੀ ਸਾਫ ਸੁਥਰੀ ਦੇਖੋ, ਸ਼ਾਂਤ ਸੁਭਾਅ ਦੀ, ਕੋਈ ਇਹ ਨਹੀਂ ਗੱਲ ਵੀ ਹਬੜਾ ਦਬੜੀ ਮਚਾਉਂਦੀ ਪਈ ਆ ਇਹ। ਮੂੰਹ ਮੱਥਾ ਦੇਖੋ ਕਿਆ ਬਾਤ ਆ ਇਹਦਾ, ਕੱਦ ਬਹੁਤ ਆ ਤੇ ਜਿੰਦ ਜਾਨ ਤੇ ਨਾਲ ਬੈੱਡ ਬਹੁਤ ਆ ਇਹਦਾ। ਦੇਖੋ ਲੇਵਾ ਦੇਖੋ ਬੈਕ ਸਾਈਡ ਤੋਂ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹਜੇ ਹੋਣੀ ਹੈਗੀ ਤੇ ਦੁੱਧ 12 ਲੀਟਰ ਤੋਂ ਬਾਹਰ ਚੋਣ ਦਾ ਹਾਜ਼ਰ ਆ।
ਇੱਕ ਹੋਰ ਗੱਲ ਪ੍ਰਿਤਪਾਲ ਵੀਰੇ, ਜੇ ਇਹਦੇ ਇੱਥੇ ਇਦਾਂ ਵੀ ਬਹਿ ਗਈ ਹੈ ਨਾ, ਐਦੀ ਧਾਰ ਦੇ ਕੇ ਦੇਖੋ, ਇਹ ਇੱਥੇ ਵੀ ਇਹਨੇ ਪਸਮੇ ਨਾ ਇੱਥੇ ਦੁੱਧ ਚੋਲੂਗਾ।
ਠੀਕ ਹੈ, ਠੀਕ ਹੈ। ਮੰਨ ਲਾ ਠੰਡੀ ਜਿਹੜੇ ਨਸਲ ਆ ਹਨਾ ਜਾਵਾਂ,
ਜ਼ਿਆਦਾ ਠੰਡੀ ਹੈ ਵੀਰੇ, ਜ਼ਿਆਦਾ ਸੀਲ ਹੈ। ਇਹ ਕੁਆਲਿਟੀ ਦਾ ਇਹੀ ਹੁੰਦਾ ਵਾ।
ਬਾਕੀ ਮੂੰਹ ਮੱਥਾ ਦੇਖੋ, ਖੜਨੀ ਖੁੜਨੀ ਦੇਖੋ, ਕਿਆ ਬਾਤ ਆ ਹਨਾ ਜਮਾਂ।
ਕੁਆਲਿਟੀ ਵੀਰੇ ਆਪਣੇ ਕਹਿ ਜਾਂਦੇ ਆ, ਦੇਖੋ ਆਪਣੇ ਵਾਲੀਆਂ ਝੋਟੀਆਂ ਰਲਦੀਆਂ ਦੇਖੋ।
ਠੀਕ ਆ, ਪੂਰੀ ਕੁਆਲਿਟੀ, ਟੇਲ ਜਮਾ ਮੰਨ ਕੇ ਚੱਲ ਜਾਏ ਕਿੰਨੂ ਬਣਾ ਕੇ ਸਿਰ ਤੇ ਪਾਥੀਆਂ ਦਾ ਬੱਠਲ ਧਰ ਲਓ ਹਨਾ।
ਬਿਲਕੁਲ ਵੀਰੇ, ਬਿਲਕੁਲ ਬਰੀਕ
ਤੇ ਇਹ ਦੇਣੀ ਆਪਾਂ 1,45,000 ਦੀ।
ਜੈਸਨ ਹੋਈ ਆ ਵੀਰੇ। ਇਹਦੇ ਚ ਵੀ ਫੋਨ ਕਰਕੇ ਦੇਣੀ 40 ਦੇ ਦਿਓ, 35 ਦੇ, ਉਹ ਕੰਮ ਹੋਣਾ ਬਸ। ਇਹਦੇ ਤੋਂ ਦੂਰੋਂ ਆਏ ਤਾਂ ਆਪਾਂ ਜ਼ਿਆਦਾ ਨਹੀਂ, 1000 1500 ਦਾ ਸੋਟ ਸਭ ਤੋਂ ਜ਼ਿਆਦਾ ਨਹੀਂ।
ਸੋ 1,45,000 ਚ ਮਾਨਤਾਨ ਆਪਾਂ ਕਰ ਦਾਂਗੇ।
ਹਾਂਜੀ
ਤੇ ਅੱਗੇ ਦੇਖਦੇ 2 ਨੰਬਰ ਤੇ ਆਪਾਂ ਝੋਟੀ ਜੀ।
ਹਾਂਜੀ ਬਾਈ ਵਰਤਪਾਲ,
ਸਿੰਗ ਸੁੰਗ ਬਹੁਤ ਸੋਹਣਾ ਇਹਦਾ ਹਨਾ।
ਆਹ ਦੇਖੋ ਬਿਊਟੀ ਦੇਖੋ ਵੀਰੇ।
ਠੀਕ ਹੈ, ਤੇ ਨਾੜਾਂ ਹਵਾਨੇ ਤੇ ਦਿਖਣੀਆਂ ਦਿਖਣੀਆਂ ਤੇ ਪਿੰਡੇ ਦੇ ਨਾੜਾਂ ਦਿਖੀ ਜਾਂਦੀਆਂ ਹਨਾ। ਤੇ ਬਹੁਤ ਸੋਹਣੀ, ਤੇ ਇਹ ਵੀ ਪਲੂਣ ਹੀ ਲੱਗਦੀ ਹੈ ਹਨਾ।
ਇਹ ਚੌਗੀ ਹੈ ਵੀਰੇ, ਰੀਜਨਲ ਚੌਗੀ ਹੈ। ਬੱਚਾ
ਪਲੂਣ ਚੌਗੀ, ਬੱਚਾ ਇਹਦਾ ਆਹ ਕੱਟਾ।
ਇਹਦੇ ਨਾਲ ਮੇਲ ਕਰ ਬਾਈ। 3 ਮਹੀਨਿਆਂ ਦੀ ਸੂਈ ਵੀ ਹੈ ਬਿਰਤਪਾਲ ਇਹ ਬਾਈ।
3 ਮਹੀਨੇ ਦੀ ਸੂਈ ਵੀ ਆ, ਗੱਭਣ ਤਾਂ ਨਹੀਂ ਹੋਈ ਵੀ?
ਹਾਂਜੀ ਹਾਂ ਵੀਰੇ, ਦੇਖੋ ਐਵੇਂ ਆਪਾਂ ਕਹਿ ਦਈਏ ਇਹਨੂੰ 10 ਦਿਨ ਹੋ ਗਏ, 15 ਹੋ ਗਏ, ਇੱਕ ਦਿਨ ਦੀ ਵੀ ਗੱਭਣ ਨਹੀਂ ਵੀਰੇ, ਮਾ ਜਮਾ ਨਹੀਂ।
ਕੋਈ ਟੀਕਾ ਟੱਲਾ ਕੁਛ ਨਹੀਂ ਲੱਗਿਆ ਹੋਇਆ।
ਹੁਣ ਇਹ ਵੀ ਹੀਟ ਚ ਆਊਗੀ, ਆਪਾਂ ਏਦਾਂ ਹੀ ਲੈ ਕੇ ਆਪਾਂ ਜੋ ਤਾਜੀ ਸੂਈ ਆ ਉਦੋਂ ਵੀ ਆਪਣੀ ਦੇਖੀ ਵੀ ਸੀ ਉਧਰ, ਤਾਂ ਲੈ ਕੇ ਆਏ, ਕੋਈ ਉਹ ਨਹੀਂ ਹੈਗਾ।
ਠੀਕ ਹੈ,
ਟੀਕਾ ਧਰਾਤਾ ਤੇ ਪਹਿਲੀ ਵਾਰ ਗੱਭਣ ਰਹਿ ਜਾਣਾ ਇਹਨੇ।
ਕਿੰਨਾ ਦੁੱਧ ਆ ਹੁਣ?
ਦੁੱਧ ਇਹਦੇ ਥੱਲੇ ਵੀ ਸੇਮ ਹੀ ਆ, ਮੰਨ ਲਓ 12 ਹੋਵੇ 12.5 ਕਿਲੋ ਹੋਵੇ।
ਠੀਕ ਹੈ, ਇਹਦਾ ਭਾਅ ਕੀ ਹੈ?
ਹਾਂਜੀ ਹਾਂਜੀ। ਇਹ ਜੈਸ ਨੂੰ ਦੇਵਾਂਗੇ 1,42,000 ਦੀ ਬਿਰਤਪਾਲ ਵੀਰੇ।
1,42,000 ਦੀ।
ਹਾਂਜੀ ਹਾਂ, ਦੇਖੋ ਇਹ ਚਲੋ ਸੂਈ ਵੀ ਆਪਾਂ ਦੁੱਧ ਵਧੀਆ ਹੈਗਾ, 3 ਮਹੀਨਿਆਂ ਦੀ ਹੈ। ਜੇ ਤਾਜ਼ੀ ਆਪਾਂ ਲੈਣੀ ਹੋਵੇ ਇਦਾਂ ਦੀ ਝੋਟੀ ਹੈ ਨਾ ਪਲੂਣ ਦੇਖੋ, ਘੱਟੋ ਘੱਟ 2 ਲੱਖ ਤੋਂ ਬਾਹਰ ਮਿਲੂਗਾ ਆਪਾਂ ਨੂੰ, 2 ਲੱਖ ਪ੍ਰਾਈਸ ਤਾਂ ਆਮ ਹੀ ਇਹੋ ਜਿਹੀਆਂ ਕੱਟੀਆਂ ਦਾ ਵੇਚੀਆਂ ਵੀ ਨੇ ਆਪਾਂ ਵੀਰੇ।
ਬਰੀਡ ਵਾਲੀ ਤੇ ਜਾਂਦੀ ਆ 2 ਦੇ ਨੇੜੇ। ਬਾਕੀ ਹੁਣ ਵਿੱਚ ਵੀਰ ਕਹਿਣਗੇ 1,42,000 ਰੁਪਈਆ ਬਾਹਲਾ ਗਾ, ਵੀ ਲੱਖ ਦੀ ਮਿਲ ਜੇ 90 ਦੀ। ਇਹਨਾਂ ਦਾ ਮੰਨ ਕੇ ਚੱਲੋ ਪਹਿਲਾਂ ਤਾਜ਼ੀਆਂ ਬਹੁਤ ਵੱਡੀ ਕੀਮਤ ਹੁੰਦੀ ਇਹਨਾਂ ਦੀ ਉਦੋਂ।
ਵੀਰੇ ਪ੍ਰਿਤਪਾਲ ਪਤਾ ਕੀ ਗੱਲ ਆ, ਇਹ ਆਪਣੀ ਆਪਣੀ ਸਮਝ ਆ। ਦੇਖੋ ਜਿਹਨੂੰ ਨੌਲੇਜ ਆ ਥੋੜੀ ਜੀ ਮੱਝਾਂ ਬਾਰੇ, ਕੱਟੀ ਵੀ ਹੁਣ ਲੱਖ ਰੁਪਏ ਦੀ ਮਿਲਦੀ ਹੈ, ਕੱਟੀ ਆਪਾਂ ਨੂੰ 20,000 ਰੁਪਏ ਦੀ ਮਿਲ ਜਾਂਦੀ ਹੈ ਨਾ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਹੈ ਜੀ।
ਐਦਾਂ ਦੀਆਂ ਝੋਟੀਆਂ ਜਿਵੇਂ ਹੁਣ ਇਹ ਤਿਆਰ ਕੋਈ ਹੋਣੀ, ਹੁਣ ਇਹਦੇ ਟੀਕਾ ਧਰਾਤਾ, ਅਗਲੇ ਸੂਏ 2.25 2.5 ਲੱਖ ਦੀ ਕੱਟੀ ਤਿਆਰ ਹੋਣਾ। ਪਲੂਣ ਆ ਚੌਕੀ ਵੀਰੇ, ਕੱਟੀ ਦੀ ਫੇਸ ਕੁਆਲਿਟੀ।
ਠੀਕ ਹੈ,
ਇਹ ਮੇਲਿਆਂ ਕਰਕੇ ਹਲੇ ਐ ਸੀ ਵੀ ਥੋੜਾ ਜਿਹਾ ਲੇਟ ਕਰੀ ਵੀ ਹੈ ਵੀ ਗਾਹਾਂ ਨੂੰ ਸੂਪੂ ਚਲੋ ਹਿਸਾਬ ਨਾਲ
ਠੀਕ ਹੈ। ਬਾਕੀ ਸੋਚ ਪਾਉਣ ਫੇਸ ਕੁਆਲਿਟੀ ਵਾਲੀ ਚੰਗੀ ਆ ਹਨਾ। ਸੋ ਆਹ ਦੇਖੋ ਜਿਵੇਂ ਐਗਰੀਮੈਨ ਦੇ ਪੈੜ ਕਿਤੇ ਫੋਟੋਆਂ ਲੱਗਦੀਆਂ ਹੁੰਦੀਆਂ ਨੇ, ਇਹੋ ਜਿਹੇ ਲੱਗਦੇ ਨੇ, ਫੀਡ ਫੈਕਟਰੀ ਦੇ ਮੂਹਰੇ ਫੋਟੋ ਲੱਗੀ ਹੁੰਦੀ ਆ।
ਕਮੀ ਕੋਈ ਵੀ ਨਹੀਂ ਬਾਈ, ਜਮਾਂ ਵੀ ਕੋਈ ਨਹੀਂ। ਬਿਲਕੁਲ ਚਵਾਈ ਇਦਾਂ ਦੀ ਆ ਪ੍ਰਿਤਪਾਲ ਬਾਈ ਦੋਨਾਂ ਦੀ, ਇਹਦੀ ਵੀ ਜੇ ਆਪਾਂ ਥਣ ਨੂੰ ਦੱਬ ਕੇ ਛੱਡਦੇ ਤਾਂ ਵੀ ਧਾਰ ਪਈ।
ਠੀਕ ਹੈ, ਠੀਕ ਹੈ, 12 ਲੀਟਰ ਦੁੱਧ ਹਾਜ਼ਰ ਆ।
ਹਾਂ
ਤੋਰੀ ਬਾਹਰ ਨੂੰ ਇਹਨੂੰ। ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ। ਸੋ ਜਿੰਨਾ ਮੁੱਲ ਆ ਇਹਦੇ ਮੂੰਹ ਦਾ ਹੀ ਮੁੱਲ ਹੈਗਾ। ਤੇ ਮੱਥਾ ਮੁੱਥਾ ਕਾਹਦਾ ਕਿਆ ਪਤਾ, ਪੁੰਨੇ ਦਾ ਚਾਨੀ ਆ ਜਮਾ। ਤੇ ਕੱਦ ਬੈੱਡ ਵੱਡੀ ਵੱਡੀ ਬਹੁਤ ਆ, ਤੇ ਲੇਵਾ ਲੂਵਾ ਦੇਖੋ ਜਮਾ ਫਿੱਟ ਫਾਟ ਕੰਪੈਕਟ ਆਰਡਰ ਆ।
ਦੇਖੋ ਇਹ ਚਾਰ ਦੰਦ ਦੇ ਹਿਸਾਬ ਨਾਲ ਹਾਈਟ ਦੇਖੋ ਪ੍ਰਿਤਪਾਲ ਬਾਈ ਕਿੰਨੀ ਹੈ, ਬਰੀਕ ਦੇਖੋ ਇਹ ਕਿ ਨਾਸੇ ਦੇ ਪਿੰਡੇ ਦੇ ਸਾਰੀ ਕਹਿਣਾ ਭਾਵੇਂ ਦੀ ਗਿਣ ਲਓ ਇਹਨੂੰ।
ਜਾਇਜ਼ ਗੱਲ ਆ। ਤੇ ਜਿੰਨੀ ਆਈ ਹੈ ਕੇਅਰ ਗੌਰ ਵਾਲੇ ਘਰੋਂ ਹੀ ਆਈ ਹੋਈ ਜਮਾ ਹਨਾ।
ਹਾਂ ਉਧਰ ਵੀਰੇ ਕਰਦੇ ਆ, ਗੌਰ ਕਰਦੇ ਆ, ਬਸ ਇਹੀ ਉਹ ਆ ਨਾ
ਸਰੋਂ ਛੋਲੇ ਖਾਸੇ ਕੱਟੇ ਖਾਦੇ ਵੇ ਇਹਦੇ ਹਨਾ।
ਬਿਲਕੁਲ ਖਵਾ ਕੇ ਅਗਲਾ ਫੇਰ ਹੀ ਤਿਆਰ ਹੁੰਦੀਆਂ ਨੇ ਬਾਈ। ਚਾਰ ਦੰਦ ਆਪਣੇ ਤਾਂ ਸੂੰਦੀਆਂ ਨਹੀਂ ਹੈਗੀਆਂ, ਦੇਖ ਲਓ ਇਹਨੂੰ 3 ਮਹੀਨੇ ਹੋ ਗਏ ਸੂਈ ਨੂੰ, ਚੌਗੀ ਵੀ ਹਾਲੇ ਪੂਰੇ ਹੋ ਨਹੀਂ ਕਰੇ ਦੰਦ।
ਠੀਕ ਹੈ, ਠੀਕ ਹੈ, ਨਾਲ ਚਵਾਈ ਚੂਈ ਦੀ ਇੱਕ ਨੰਬਰ।
ਸੁਪਰ ਫਾਸਟ ਵੀਰੇ ਜਿਹਨੂੰ ਕਹਿੰਦੇ ਆ ਕਿ ਨਾ ਵੀ 100 ਚੋਂ ਇੱਕ ਜਾਂ ਦੋ ਮਿਲਦੀਆਂ ਨੇ, ਇੰਨੀ ਪੋਲੀ ਚਵਾਈ ਹੈ।
ਠੀਕ ਹੈ, ਇਹ ਦੇਣੀ ਆਪਾਂ 1,42,000 ਦੀ।
ਜੈਸ ਨੋ ਵੀਰੇ, ਬਸ ਇਹਦੇ ਤੋਂ ਜ਼ਿਆਦਾ ਨਹੀਂ ਹੋਊਗਾ।
ਠੀਕ ਹੈ,
ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਫੋਨ ਵੀ ਨਾ ਕਰੇ, ਚਲੋ ਆਪਣੀ ਆਪਣੀ ਸਮਝ ਨਾਲ ਫੋਨ ਕੋਈ ਵੀ ਕਰ ਸਕਦਾ।
ਠੀਕ,
ਦੇਖੋ ਪਰ ਇਹ ਪ੍ਰਾਈਜ਼ ਆਪਾਂ ਦੇਣ ਵਾਲੇ ਕੀਤੇ ਨੇ ਤੇ ਜਾਇਜ਼ ਹੀ ਕੀਤੇ ਨੇ ਵੀਰੇ, ਇਦਾਂ ਦੀਆਂ ਝੋਟੀਆਂ ਨਹੀਂ ਮਿਲਦੀਆਂ ਇਹ ਪ੍ਰਾਈਜ਼ਾਂ 'ਚ, ਹਨਾ।
ਜਾਇਜ਼ ਗੱਲ ਆ ਜਮਾ।
ਉਧਰੋਂ ਤਾਂ ਵੀਰੇ ਜੇ ਹੁਣ ਆਮ ਬੰਦੇ ਨੇ ਲੈ ਕੇ ਆਉਣੀ ਹੈ ਨਾ, ਚਲੋ ਆਪਾਂ ਜਾਣਦੇ ਆਂਗੇ, ਉਧਰੋਂ ਇਹੋ ਜਿਹੀ ਝੋਟੀ ਦਾ ਹੁਣ ਵੀ 1,60,65,000 ਨਹੀਂ ਦੇਣਗੇ ਆਪਾਂ ਨੂੰ 3 ਮਹੀਨੇ।
ਕੀਮਤ ਕਰਦੇ ਆ ਜਮਾ ਜਾਇਜ਼। ਬਾਕੀ ਸਾਫ ਸੁਥਰੀ ਮੰਨ ਕੇ ਚਲੋ ਸਾਂਭੀ ਅਗਲੇ ਨੇ 3 ਸਾਲ, ਹਨਾ।
ਆਹ ਦੇਖੋ ਵੀਰੇ, ਸੀਲ ਠੰਡੀ ਇੰਨੀ ਆ ਫਿਰ ਤਾਂ ਬਲਪਾਂ ਦੀ, ਜਿਵੇਂ 3 ਮਹੀਨੇ ਚ ਬੱਚਾ ਛੱਡੋ ਨਾ ਛੱਡੋ ਇਹਨਾਂ ਦਾ ਵੀ।
ਠੀਕ ਹੈ, ਜਿਵੇਂ ਮਰਜ਼ੀ ਹੱਥ ਵਗੈਰਾ ਫੇਰੀ ਚੱਲ।
ਦੇਖੋ ਐਂ ਬਹਿ ਜਾਓ ਬਸ, ਕੋਈ ਉਹ ਵੀ ਨਹੀਂ ਇਹਨਾਂ ਨੂੰ ਦੋਨਾਂ ਨੂੰ।
ਤੇ ਮਿਲਕ ਵੇਨ ਵਗੈਰਾ ਬਹੁਤ ਚੰਗੀ ਜਾਂਦੀ ਹੈ, ਹਨਾ।
ਬਿਲਕੁਲ, ਹਾਂ, ਦੋਨਾਂ ਦੋਨੀ ਸਾਈਡ ਹੀ ਆ ਵੀਰੇ, ਦੇਖੋ ਅੰਦਰੋਂ ਦਿਖਾ ਦਿਓ।
ਸਾਫ। ਸੋ ਵੀਰੋ, ਦੋ ਆਪਾਂ ਝੋਟਿਆਂ ਦਿਖਾ ਦਿਆ ਪਲੂਣਾ ਸੂਈਆਂ ਸਵਾਈਆਂ, ਇੱਕ ਤਾਂ ਹੈਗੀ 3 ਕੁ ਮਹੀਨਿਆਂ ਦੀ ਸੂਈ ਵੀ, ਤੇ ਜਿਹੜੀ ਆ ਗਈ ਜਮਾ, ਜਿਹੜੇ ਵੀਰ ਕਹਿੰਦੇ ਆਪਾਂ ਮੇਲੇ ਦੇ ਵਿੱਚ ਬਿਊਟੀ ਦੇ ਵਿੱਚ ਦਾ ਵੀਰੇ ਨਾਮ ਚੱਕੂ ਜਮਾ, ਹਨਾ।
ਵੀਰੇ ਮਿਲਕ ਬਿਊਟੀ 'ਚ ਵੀ ਖੜੂ, ਮਿਲਕ 'ਚ ਵੀ ਪਾਸ ਹੋਇਆ ਕਿ ਇਹਨੇ 14-15 ਕਿਲੋ ਦੁੱਧ ਆਪਾਂ ਮਿਣ ਕੇ ਲਿਆਂਦੀ। ਹੁਣ ਥੋੜਾ ਜਿਹਾ ਇੱਕ ਤਾਂ ਮੌਸਮ ਜ਼ਿਆਦਾ ਚੇਂਜ ਹੋ ਗਿਆ ਵੀਰੇ, ਗਰਮੀ ਹੋ ਗਈ, ਇੱਕ ਇਹ ਹੁਣ ਹੀਟ ਚ ਆਈਆਂ ਨੇ ਦੋਨੇ ਫਿਰ ਥੋੜਾ ਜਿਹਾ ਨਾ, ਤਾਂ ਕਰਕੇ ਘਟ ਗਈਆਂ।
ਗਰਮੀ ਬਹੁਤ ਜ਼ਿਆਦਾ ਹੈ, ਹਨਾ। ਠੀਕ ਹੈ,
ਹੁਣ 12 ਤੋਂ ਪਲੱਸ ਪਲੱਸ ਹੋ ਦੋਨਾਂ ਥੱਲੇ ਵੀਰੇ।
ਠੀਕ ਹੈ। ਨੰਬਰ ਬੋਲ ਦੀ ਦੁਬਾਰੇ ਆਪਣਾ।
ਹਾਂਜੀ, ਨੰਬਰ ਬਾਈ ਆਪਣਾ ਹੈਗਾ 90417 41472 ਬਾਈ ਵਰਤਪਾਲ ਜਸ ਜੀਤ ਕੇ ਕਲਾਂ ਵੀਰੇ।
ਪਿੰਡ ਬਜੀਤ ਕੇ ਕਲਾਂ,
ਹਾਂਜੀ ਹਾਂ, ਜ਼ਿਲ੍ਹਾ ਬਰਨਾਲਾ ਪੈ ਗਿਆ ਵਰਤਪਾਲ ਬਾਈ ਆਪਣਾ।
ਜ਼ਿਲ੍ਹਾ ਬਰਨਾਲਾ ਪੈ ਗਿਆ। ਸੋ ਬਰਨਾਲੇ ਤੋਂ ਜਦੋਂ ਮਹਿਲ ਕਲਾਂ ਨੂੰ ਜਾਂਦੇ ਆ, ਲੁਧਿਆਣਾ ਵੱਡੇ ਰੋਡ ਤੇ ਉੱਪਰ ਬਾਈ ਦੀ ਰਿਹਾਇਸ਼ ਆ।
ਬਰਨਾਲਾ ਸਿਰਫ ਆਪਾਂ ਨੂੰ 12 ਕਿਲੋਮੀਟਰ ਆਈ ਵੀਰੇ।
ਠੀਕ ਹੈ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।
ਹਾਂਜੀ ਹਾਂ।